ਦੋਸਤੋ, ਸੀਪੀਆਈ ਦੇ ਲੁਧਿਆਣਾ ਚੈਨਲ ਤੇ ਤੁਹਾਡਾ ਸਵਾਗਤ ਹੈ। ਕੁਝ ਦੇਰ ਪਹਿਲਾਂ ਅਸੀਂ ਚਾਰ ਲੇਬਰ ਕੋਡ ਜੋ ਕੇਂਦਰ ਸਰਕਾਰ ਨੇ ਇੱਕੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਲਾਗੂ ਕੀਤੇ ਸੀ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕੀਤੀ ਸੀ। ਇਹ ਕੋਡ ਉਨੱਤੀ ਕਾਨੂੰਨਾਂ ਨੂੰ ਖਤਮ ਕਰਕੇ ਬਣਾਏ ਗਏ ਸੀ, ਚਾਰ ਲੇਬਰ ਕੋਡ। ਇਹਨਾਂ ਵਿੱਚੋਂ ਇੱਕ ਕੋਡ ਬਾਰੇ ਅਸੀਂ ਅੱਜ ਵਿਸਤਾਰ ਨਾਲ ਤੁਹਾਡੇ 'ਚ ਗੱਲ ਕਰਾਂਗੇ। ਇਹ ਹੈ ਆਕੂਪੇਸ਼ਨਲ ਸੇਫਟੀ, ਹੈਲਥ ਅਤੇ ਵਰਕਿੰਗ ਕੰਡੀਸ਼ਨਸ ਕੋਡ ਦੋ ਹਜ਼ਾਰ ਵੀਹ, ਜਿਹੜਾ ਤੇਰਾਂ ਲੇਬਰ ਕਾਨੂੰਨਾਂ ਨੂੰ ਖਤਮ ਕਰਕੇ ਬਣਾਇਆ ਗਿਆ ਹੈ ਔਰ ਇਸ ਦੇ ਕੀ ਇੰਪੈਕਟ ਹੋਣਗੇ, ਉਹ ਗੱਲਬਾਤ ਕਰਾਂਗੇ। ਸਾਡੇ ਦਰਮਿਆਨ ਵਿਸ਼ਲੇਸ਼ਕ, ਚਿੰਤਕ ਅਤੇ ਸਮਾਜ ਸੇਵਕ ਡਾਕਟਰ ਅਰੁਣ ਮਿੱਤਰਾ ਨੇ, ਜਿਨ੍ਹਾਂ ਨੇ ਕੁਝ ਦੇਰ ਪਹਿਲਾਂ ਇਸ ਕੋਡ ਬਾਰੇ ਇੱਕ ਵਿਸਤਾਰ ਨਾਲ ਲੇਖ ਵੀ ਅਖਬਾਰਾਂ ਦੇ ਵਿੱਚ ਲਿਖਿਆ ਸੀ, ਕਿੱਤਾ ਮੁਖੀ ਸੁਰੱਖਿਆ, ਚਿੰਤਾਵਾਂ ਵੱਲ ਵਧੇਰੇ ਧਿਆਨ ਦੇਣ ਦੀ ਲੋੜ, ਜੋ ਪਾਠਕਾਂ ਵੱਲੋਂ ਬੜਾ ਸਲਾਹਿਆ ਗਿਆ ਸੀ। ਅੱਜ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਆਖਿਰਕਾਰ ਇਹਨਾਂ ਤੇਰਾਂ ਕਾਨੂੰਨਾਂ ਨੂੰ ਖਤਮ ਕਰਕੇ ਜੋ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹਨੂੰ ਸਰਲ ਬਣਾ ਰਹੇ ਹਾਂ, ਉਸ ਦੇ ਬਾਰੇ ਉਹਨਾਂ ਦੇ ਕੀ ਵਿਚਾਰ ਹਨ। ਡਾਕਟਰ ਅਰੁਣ ਮਿੱਤਰਾ।
ਅਹ ਭਾਟੀਆ ਜੀ, ਬਹੁਤ ਬਹੁਤ ਧੰਨਵਾਦ ਕਿ ਅੱਜ ਤੁਸੀਂ ਇਸ ਵਿਸ਼ੇ ਤੇ ਚਰਚਾ ਕਰਨ ਲਈ ਮੈਨੂੰ ਬੁਲਾਇਆ ਹੈ। ਤੇ ਕੁਝ ਦਰਸ਼ਕ ਇਹ ਵੀ ਸੋਚਣਗੇ ਕਿ ਇਹ ਤੇ ਮਜ਼ਦੂਰਾਂ ਦਾ ਵਿਸ਼ਾ ਹੈ, ਟ੍ਰੇਡ ਯੂਨੀਅਨ ਦਾ ਵਿਸ਼ਾ ਹੈ, ਮਜ਼ਦੂਰਾਂ ਦੀਆਂ ਜਥੇਬੰਦੀਆਂ ਦਾ ਵਿਸ਼ਾ ਹੈ ਤੇ ਡਾਕਟਰ ਦੇ ਇਹਦੇ ਵਿੱਚ ਆ ਕੇ ਬੋਲਣ ਦਾ ਕੀ ਕੰਮ? ਸਵਾਲ ਇਹ ਹੈ ਕਿ ਜਦੋਂ ਅਸੀਂ ਕਾਮਿਆਂ ਦੀ ਜਾਂ ਕਿਸੇ ਵੀ ਸਮਾਜ ਦੇ ਹਿੱਸੇ ਦੀ ਸਿਹਤ ਦੀ ਗੱਲ ਕਰਦੇ ਹਾਂ, ਤਾਂ ਇਸ ਦੇ ਵਿੱਚ ਦਖਲਅੰਦਾਜ਼ੀ ਕਰਨਾ ਇੱਕ ਡਾਕਟਰ ਦਾ ਫਰਜ਼ ਹੈ। ਦੋ ਹਜ਼ਾਰ ਸੱਤ ਵਿੱਚ ਜਿਹੜੀ ਵਿਸ਼ਵ ਸਿਹਤ ਸੰਸਥਾ ਹੈ, ਵਰਲਡ ਹੈਲਥ ਆਰਗੇਨਾਈਜੇਸ਼ਨ, ਉਸਨੇ ਇਸ ਬਾਰੇ ਇੱਕ ਬਕਾਇਦਾ ਮਤਾ ਕਰਕੇ, ਇੱਕ ਦਸਤਾਵੇਜ਼ ਬਣਾ ਕੇ ਇਹ ਗੱਲ ਕਹੀ ਸੀ ਕਿ ਜੋ ਕਾਮੇ ਹਨ, ਦੁਨੀਆ ਦੀ ਅੱਧੀ ਆਬਾਦੀ ਹਨ, ਤੇ ਉਹਨਾਂ ਦੀ ਜੇ ਅਸੀਂ ਸਿਹਤ ਬਾਰੇ ਗੱਲ ਨਹੀਂ ਕਰਾਂਗੇ, ਸਰਕਾਰਾਂ ਕਾਨੂੰਨ ਉਹਦੇ ਇਹਨਾਂ ਦੀ ਸਿਹਤ ਦੇ ਹੱਕ ਵਿੱਚ ਨਹੀਂ ਬਣਾਉਣਗੀਆਂ, ਤਾਂ ਫਿਰ ਦੁਨੀਆ ਦੇ ਵਿਕਾਸ ਤੇ ਬੜਾ ਮਾੜਾ ਪ੍ਰਭਾਵ ਪਏਗਾ, ਵਿਕਾਸ ਕਮਜ਼ੋਰ ਹੋਏਗਾ। ਇਹ ਦੇਖਣ ਵਿੱਚ ਆਇਆ, ਅਧਿਐਨ ਕੀਤੇ ਗਏ ਨੇ ਕਿ ਤਿੰਨ ਪੁਆਇੰਟ ਛੇ ਪ੍ਰਤੀਸ਼ਤ ਦੁਨੀਆ ਵਿੱਚ ਜਿੰਨੀਆਂ ਵੀ ਮੌਤਾਂ ਹੁੰਦੀਆਂ ਹਨ, ਮੈਂ ਸਮਝਦਾ ਤਿੰਨ ਪੁਆਇੰਟ ਛੇ ਪ੍ਰਤੀਸ਼ਤ ਕਾਫੀ ਵੱਡੀ ਗਿਣਤੀ ਹੈ, ਉਹ ਜਿਹੜੇ ਕਾਮਿਆਂ ਨਾਲ ਸੰਬੰਧਿਤ, ਕੰਮ ਨਾਲ ਸੰਬੰਧਿਤ ਬਿਮਾਰੀਆਂ ਹਨ, ਉਹਦੇ ਕਰਕੇ ਹੋ ਰਹੀਆਂ ਹਨ। ਤੇ ਅਨੇਕਾਂ ਬਿਮਾਰੀਆਂ ਵੀ ਇਹਦੇ ਕਰਕੇ ਪੈਦਾ ਹੁੰਦੀਆਂ ਹਨ, ਕਿਉਂਕਿ ਕਾਮਿਆਂ ਨੂੰ ਸਿਹਤ ਬਾਰੇ ਜਾਣਕਾਰੀ ਵੀ ਨਹੀਂ ਦਿੱਤੀ ਜਾਂਦੀ, ਉਹਨਾਂ ਦੇ ਲਈ ਸੁਵਿਧਾਵਾਂ ਨਹੀਂ ਦਿੱਤੀਆਂ ਜਾਂਦੀਆਂ ਤੇ ਇਸ ਲਈ ਉਹਨਾਂ ਦੀ ਹੈਲਥ ਤੇ ਬੁਰਾ ਅਸਰ ਪੈਂਦਾ।
ਇਸ ਦੇ ਨਾਲ ਆਈਐਲਓ ਦੇ ਮੁਤਾਬਿਕ, ਇੰਟਰਨੈਸ਼ਨਲ ਲੇਬਰ ਆਰਗੇਨਾਈਜੇਸ਼ਨ ਦੇ ਮੁਤਾਬਿਕ, ਜੀਡੀਪੀ ਦਾ ਦੁਨੀਆ ਦਾ ਚਾਰ ਪ੍ਰਤੀਸ਼ਤ ਹਰ ਸਾਲ ਘਟਦਾ ਹੈ। ਸਾਡੇ ਦੇਸ਼ ਵਿੱਚ ਹਰ ਸਾਲ ਸਤਾਨਵੇਂ ਲੱਖ ਮੌਤਾਂ ਹੁੰਦੀਆਂ।
ਸਤਾਨਵੇਂ ਲੱਖ?
ਹਾਂਜੀ। ਇਹਨਾਂ ਸਤਾਨਵੇਂ ਲੱਖ ਚੋਂ ਅਠਤਾਲੀ ਹਜ਼ਾਰ ਕਾਮੇ ਹਨ ਜੋ ਕਿ ਮਰਦੇ ਹਨ ਹਰ ਸਾਲ ਇਹਨਾਂ ਬਿਮਾਰੀਆਂ ਕਰਕੇ, ਜੋ ਉਹਨਾਂ ਦੇ ਕਿੱਤਾ ਮੁਖੀ ਬਿਮਾਰੀਆਂ। ਉਹਨਾਂ ਦੀ ਤੁਸੀਂ ਗਿਣਤੀ ਲੈ ਲਓ ਕਿ ਚਾਰ ਪੁਆਇੰਟ ਅੱਠ ਪ੍ਰਤੀਸ਼ਤ ਮੌਤਾਂ ਕਾਮਿਆਂ ਦੀਆਂ ਕੰਮ ਇਹ ਜੋ ਕਿੱਤਾ ਮੁਖੀ ਬਿਮਾਰੀਆਂ ਕਰਕੇ ਹੁੰਦੀਆਂ।
ਉਹਨਾਂ ਕਰਕੇ
ਇਹ ਬਹੁਤ ਹੀ ਇੱਕ ਗੰਭੀਰ ਗੱਲ ਹੈ। ਚਾਰ ਪੁਆਇੰਟ ਪੰਜ ਪ੍ਰਤੀਸ਼ਤ ਤੁਸੀਂ ਲਾ ਲਓਗੇ ਨਾ, ਤੇ ਇਹ ਉਹ ਹਨ ਜੋ ਕਿ ਰੋਕੀਆਂ ਜਾ ਸਕਦੀਆਂ, ਬਚਾਈਆਂ ਜਾ ਸਕਦੀਆਂ ਹਨ, ਵੱਡੀ ਗਿਣਤੀ ਬਚਾਈਆਂ ਜਾ ਸਕਦੀਆਂ। ਚੁਰੰਜਾ ਕਰੋੜ ਸਾਡੇ ਦੇਸ਼ 'ਚ ਕਾਮੇ ਹਨ, ਕੇਵਲ ਤਿੰਨ ਪ੍ਰਤੀਸ਼ਤ ਸਰਕਾਰੀ ਨੌਕਰੀਆਂ 'ਚ ਹਨ ਜਿਨ੍ਹਾਂ ਨੂੰ ਕੋਈ ਸੁਵਿਧਾਵਾਂ ਹਨ, ਜਾਂ ਕੁਝ ਹੋਰ ਹਨ ਜੋ ਕਿ ਐਸੀਆਂ ਸੁਵਿਧਾਵਾਂ ਲੈਂਦੇ ਹਨ। ਤਿਰਾਨਵੇਂ ਪ੍ਰਤੀਸ਼ਤ ਆਬਾਦੀ ਸਾਡੀ ਗੈਰ ਜਥੇਬੰਦਕ ਖੇਤਰ ਵਿੱਚ ਲੱਗੀ ਹੋਈ ਹੈ, ਉਹਨਾਂ ਲਈ ਕੋਈ ਸੁਵਿਧਾ ਹਾਂਜੀ, ਤਿਰਾਨਵੇਂ ਤੇ ਸੱਤ ਪਰਸੈਂਟ ਤੁਸੀਂ ਲਾਇਕ ਤਿਰਾਨਵੇਂ ਪ੍ਰਤੀਸ਼ਤ ਤੋਂ ਕੇਵਲ ਗਿਆਰਾਂ ਪ੍ਰਤੀਸ਼ਤ ਹੋਰ ਹਨ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਰੂਪ 'ਚ ਸਮਾਜਿਕ ਸੁਰੱਖਿਆ ਮਿਲਦੀ ਹੈ।
ਮੈਕਸਿਮਮ ਲੋਕ ਤਿਰਾਨਵੇਂ ਪਰਸੈਂਟ। ਮਿਲਦੀ।
ਇਹ ਸਰਕਾਰੀ ਅੰਕੜਾ ਹੈ, ਇਹ ਕੋਈ ਸਾਡਾ ਅੰਕੜਾ ਨਹੀਂ ਹੈ ਇੱਕ ਵਿਸ਼ਲੇਸ਼ਕ ਦਾ, ਪਰ ਸਰਕਾਰੀ ਅੰਕੜਾ ਹੈ। ਇਸ ਲਈ ਡਬਲਯੂ ਐਚ ਓ ਨੇ ਬੜੀ ਜ਼ੋਰ ਦੀ ਕਿਹਾ ਹੈ ਕਿ ਦੋ ਕਿਸਮ ਦੇ ਕੰਮ ਹਨ, ਇੱਕ ਸਧਾਰਨ ਕੰਮ, ਇੱਕ ਹਨ ਖਤਰਨਾਕ ਕੰਮ। ਖਤਰਨਾਕ ਕੰਮ ਕੋਈ ਖਾਨਾਂ 'ਚ ਕੰਮ ਕਰਦਾ ਹੈ ਵਿਅਕਤੀ, ਜਿਹੜੇ ਸਾਡੇ ਸਫਾਈ ਕਰਮਚਾਰੀ ਗਟਰਾਂ 'ਚ ਕੰਮ ਕਰਦੇ ਨੇ, ਕੋਈ ਪਰਮਾਣੂ ਇੰਡਸਟਰੀ ਉਦਯੋਗਾਂ ਵਿੱਚ ਕੰਮ ਕਰਦੇ ਨੇ, ਇਸ ਕਿਸਮ ਦੇ ਕੰਮ ਖਤਰਨਾਕ। ਇੱਥੋਂ ਤੱਕ ਕਿ ਜਿਹੜਾ ਉਸਾਰੀ ਮਜ਼ਦੂਰ ਦਾ ਕੰਮ, ਉਹ ਵੀ ਖਤਰਨਾਕ ਕੰਮ।
ਤੋ ਮੈਂ ਕਿਹਾ ਤੁਹਾਡੀ ਗੱਲਬਾਤ ਤੋਂ ਡਾਕਟਰ ਸਾਹਿਬ ਅਹ, ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹਨਾਂ ਕਾਨੂੰਨਾਂ ਦੀ ਅਲੱਗ-ਅਲੱਗ ਜਿਹੜੇ ਅਦਾਰੇ ਆ ਉਹਨਾਂ 'ਚ ਲੋੜ ਸੀ, ਇਸੇ ਕਰਕੇ ਵੱਖ-ਵੱਖ ਸਮੇਂ ਤੇ ਤੇਰਾਂ ਅਦਾਰਿਆਂ ਲਈ ਵੱਖ-ਵੱਖ ਕਾਨੂੰਨ ਬਣਾਏ ਗਏ, ਜਿਨ੍ਹਾਂ ਨੂੰ ਸਰਕਾਰ ਨੇ ਹੁਣ ਖਤਮ ਕੀਤਾ।
ਹਾਂ, ਇਸੇ ਗੱਲ ਨੂੰ ਮੱਦੇਨਜ਼ਰ ਰੱਖ ਕੇ ਹੀ ਜੋ ਡਬਲਯੂ ਐਚ ਓ ਵਿਆਖਿਆ ਕਰ ਰਹੀ ਹੈ ਇਸ ਗੱਲ ਦੀ, ਜੋ ਕਿ ਇੱਕ ਸਿਹਤ ਸੰਸਥਾ ਹੈ, ਉਹ ਕੋਈ ਟ੍ਰੇਡ ਯੂਨੀਅਨ ਜਥੇਬੰਦੀ ਨਹੀਂ ਹੈ, ਡਬਲਯੂ ਐਚ ਓ ਡਾਕਟਰਾਂ ਦੀ ਜਥੇਬੰਦੀ ਹੈ, ਸਿਹਤ ਜਥੇਬੰਦੀ ਹੈ। ਇਸ ਕਰਕੇ ਜਿਹੜਾ ਇਹ ਜੋ ਹੁਣ ਆਇਆ ਨਾ ਕਾਨੂੰਨ, ਜੋ ਸਰਕਾਰ ਕਿੱਤਾ ਮੁਖੀ ਸੁਰੱਖਿਆ ਲਈ ਤੇ ਕਾਮਿਆਂ ਦੀ ਸਿਹਤ ਲਈ ਨਵਾਂ ਕੋਡ ਲੈ ਕੇ ਆਈ ਹੈ, ਇਹ ਲੋਕਾਂ ਦੇ ਹੱਕਾਂ ਦੀ ਰਾਖੀ ਨਹੀਂ ਕਰਦਾ।
ਇਸ ਗੱਲ ਬਾਰੇ ਅਸੀਂ ਜ਼ਰੂਰ ਚਿੰਤਤ ਹੋਣੇ ਚਾਹੀਦੇ ਹਨ। ਪਹਿਲੇ ਜਿਵੇਂ ਤੁਸੀਂ ਗੱਲ ਕਹੀ ਕਿ ਤੇਰਾਂ ਹਿੱਸਿਆਂ 'ਚ ਇਸ ਨੂੰ ਵੰਡ, ਕਿਉਂਕਿ ਇਹ ਵੀ ਹੈ ਨਾ, ਉਹਨੂੰ ਖਤਰਾ ਕਿੰਨਾ ਹੈ ਤੇ ਉਹਨੂੰ ਕਿੰਨੀ ਕੰਪਨਸੇਸ਼ਨ ਮਿਲਣੀ, ਉਹਦੇ ਲਈ ਕੀ ਸਹੂਲਤਾਂ ਤੇ ਕਿੰਨਾ ਖਤਰਾ ਹੋਏਗਾ। ਉਹ ਉਹ ਇਹ ਤੋਂ ਖਤਰਾ ਬਚਾਉਣ ਦੇ ਲਈ ਉਹਨੂੰ ਕਿਹੜੇ ਕਿਸਮ ਦੀ ਡਰੈਸ ਦਿੱਤੀ ਜਾਏ, ਉਹਨੂੰ ਗੈਸ ਮਾਸਕ ਦਿੱਤਾ ਜਾਏ ਜਾਂ ਹੋਰ ਜੋ ਵੀ ਲੋੜੀਂਦੀਆਂ ਚੀਜ਼ਾਂ ਹਨ। ਇੱਕ ਇੱਕ ਬੰਦਾ ਪਰਮਾਣੂ ਉਦਯੋਗ 'ਚ ਕੰਮ ਕਰਦਾ ਹੈ ਜੀ, ਉਹਨੂੰ ਹੋਰ ਤਰੀਕੇ ਦਾ ਖਤਰਾ ਹੈ, ਉਹਦੇ ਉੱਪਰ ਕੋਈ ਇੱਟ ਪੱਥਰ ਨਹੀਂ ਡਿੱਗਣੇ, ਪਰ ਉਹਦੇ ਵਿੱਚ ਉਹ ਚੀਜ਼ ਚਲੀ ਜਾਣੀ ਹੈ ਜੋ ਤੁਹਾਨੂੰ ਦਿਖਦੀ।
ਪਰਮਾਣੂ ਕਿਰਨਾਂ ਦਾ ਅਸਰ ਹੋਣਾ ਉਹਦੇ ਸਰੀਰ ਤੇ।
ਇੱਕ ਬੰਦਾ ਉਸਾਰੀ ਮਜ਼ਦੂਰ ਹੈ। ਹੁਣ ਜਿਵੇਂ ਜ਼ਿਆਦਾਤਰ ਇਹ ਮਜ਼ਦੂਰ, ਉਸਾਰੀ ਮਜ਼ਦੂਰ ਜਾਂ ਤਾਂ ਠੇਕੇ ਤੇ ਹਨ ਜੋ ਕੰਪਨੀਆਂ ਨੇ, ਜਾਂ ਫਿਰ ਦੂਰੋਂ ਦੂਰੋਂ ਲੋਕ ਜਿਹਨੂੰ ਅਸੀਂ ਪ੍ਰਵਾਸੀ ਕਹਿ ਦਿੰਦੇ ਹਾਂ, ਆ ਕੇ ਕੰਮ ਕਰਦੇ ਹਨ, ਕੰਮ ਦੀ ਤਲਾਸ਼ ਵਿੱਚ ਦੂਰੋਂ ਆਉਂਦੇ ਹਨ। ਉਹਨਾਂ ਦੇ ਲਈ ਕਾਨੂੰਨ ਬਹੁਤ ਹੀ ਕਮਜ਼ੋਰ ਹੈ। ਹੁਣ ਪੱਚੀਵੀਂ ਮੰਜ਼ਿਲ ਤੇ ਚਾੜਤਾ ਉਹਨੂੰ ਉੱਪਰ, ਕੋਈ ਉਹਦੇ ਲਈ ਨਾ ਤਾਂ ਉਹਦੀ ਕੋਈ ਉਜਰਤ ਸਮੇਂ ਸਿਰ ਹੁੰਦੀ, ਨਾ ਕੁਝ, ਕਿਧਰੇ ਉਹਨੂੰ ਨਾਮ ਵੀ ਦਰਜ ਨਹੀਂ ਕਰਦੇ। ਬਹੁਤ ਵਾਰੀ, ਜ਼ਿਆਦਾ ਵਾਰੀ ਮੈਂ ਤਾਂ ਕਹਾਂ ਬਹੁਤ ਵਾਰੀ ਕੀ ਉਹ ਡਿੱਗ ਪੈਂਦਾ ਹੈ। ਇਸ ਲਈ ਸਭ ਤੋਂ ਵੱਧ ਜੋ ਮਜ਼ਦੂਰ ਇਹ ਡਿੱਗਦੇ ਵੀ ਹਨ ਤੇ ਮੌਤਾਂ ਵੀ ਹੁੰਦੀਆਂ ਹਨ ਉਹਨਾਂ ਦੀਆਂ। ਸਭ ਤੋਂ ਵੱਧ ਇਹ ਪਾਇਆ ਗਿਆ ਕਿ ਉਸਾਰੀ ਮਜ਼ਦੂਰ ਕਾਮੇ ਜਿਹੜੇ ਹਨ, ਇਹ ਪ੍ਰਭਾਵਿਤ ਹਨ, ਇਹਨਾਂ ਕਾਨੂੰਨਾਂ ਦੇ ਹੇਠ ਆਉਣੇ ਚਾਹੀਦੇ ਹਨ, ਪਰ ਉਹ ਆਉਂਦੇ ਨਹੀਂ। ਬਹੁਤ ਸਾਰੇ ਕਾਮੇ ਤੇ ਹੈ ਹੀ ਨਹੀਂ ਕਿਸੇ ਪਾਸੇ, ਜਿਵੇਂ ਆਂਗਨਵਾੜੀ, ਇਹਨਾਂ ਨੂੰ ਕਾਮੇ ਨਹੀਂ ਗਿਣਦੇ, ਜਾਂ ਮਿਡ ਡੇ ਮੀਲ ਵਰਕਰ ਜਾਂ ਆਸ਼ਾ ਵਰਕਰ, ਇਹਨਾਂ ਦਾ ਕੰਮ ਹੀ ਨਹੀਂ। ਬਹੁਤ ਸਾਰੇ ਕਾਮਿਆਂ ਦੀ ਆਬਾਦੀ ਨੂੰ ਕਾਮੇ ਦਾ ਦਰਜਾ ਹੀ ਨਹੀਂ, ਉਹਨਾਂ ਦਾ ਕੀ ਬਣੇਗਾ?
ਨਹੀਂ ਦਿੱਤਾ।
ਮੈਂ
ਵੱਖ ਕਾਮਿਆਂ ਬਾਰੇ ਡਿਟੇਲ 'ਚ ਲਿਖਿਆ ਹੈ। ਉਹਦੇ ਵਿੱਚ ਇੱਕ ਜਿਹੜੇ ਸੀਵਰੇਜ ਦੇ ਗਟਰਾਂ ਵਿੱਚ ਜਾ ਕੇ ਜਿਹੜੇ ਸੀਵਰੇਜ ਵਾਲੇ ਕਾਮੇ ਆ, ਉਹ ਕੰਮ ਕਰਦੇ ਆ, ਅਕਸਰ ਦੇਖਿਆ ਕਿ ਗੈਸ ਲੱਗਣ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਇੰਨਾ ਖਤਰਨਾਕ ਕੰਮ ਹੈ ਤੇ ਫਿਰ ਵੀ ਉਹਦੇ ਵਿੱਚ ਸਰਕਾਰ ਨਹੀਂ ਧਿਆਨ ਦੇ ਰਹੀ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਮੈਂ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਮੈਂ ਇਸ ਗੱਲ ਬਾਰੇ ਅਨੇਕਾਂ ਵਾਰ ਬੋਲਦਾ, ਪਰ ਇੱਕ ਗੱਲ ਮੈਂ ਭਾਟੀਆ ਜੀ ਤੁਹਾਨੂੰ ਕਹਾਂਗਾ ਜ਼ਰੂਰ, ਤੁਸੀਂ ਟ੍ਰੇਡ ਯੂਨੀਅਨ ਦੇ ਲੀਡਰ ਹੋ, ਕਿ ਸਾਡਾ ਜਿਹੜਾ ਟ੍ਰੇਡ ਯੂਨੀਅਨਿਜ਼ਮ ਹੈ ਨਾ, ਉਹ ਅਭੀ ਬਸ ਮੇਰੀ ਤਨਖਾਹ ਵਧਾ ਦਿਓ, ਇਸ ਤੋਂ ਅੱਗੇ ਜਾਂਦਾ ਨਹੀਂ।
ਡੀਏਟੀਏ ਤੱਕ।
ਡੀਏਟੀਏ ਤੱਕ ਜਾਂਦਾ ਹੈ। ਇੱਕ ਕਾਮਾ ਗਟਰ ਜਾ ਕੇ ਉਹ ਮਰ ਗਿਆ, ਮੰਨ ਲਓ ਦੁਕਾਨ ਤੇ ਐਸਾ ਹੋ ਗਿਆ, ਉਹਦੀ ਵੀ ਉਹਦੀ ਕੰਪਨਸੇਸ਼ਨ ਪਿੱਛੇ ਤੇ ਅਸੀਂ ਲੱਗੇ ਰਵਾਂਗੇ, ਪਰ ਉਹ ਸਥਿਤੀ ਕਿਉਂ ਆਏ?
ਨਾ।
ਹੂੰ, ਅਸੀਂ ਇਸ ਗੱਲ ਤੇ ਅੰਦੋਲਨ ਕਿਉਂ ਨਾ ਹੋਏ ਕਿ ਉਹਨੂੰ ਸੁਰੱਖਿਆ ਦੇ ਸਮਾਨ ਦਿੱਤਾ ਜਾਏ? ਉਹ ਨਹੀਂ ਹੈ ਨਾ।
ਟ੍ਰੇਡ ਯੂਨੀਅਨ ਦੀ ਜ਼ਿੰਮੇਵਾਰੀ ਹੈ ਕਿ ਹਾਲਾਤ ਤੋਂ ਪਹਿਲਾਂ ਹੀ ਉਸ ਤੇ ਮਤਲਬ ਮਸਲੇ ਉਠਾਏ ਜਾਣ ਤੇ ਉਹਨਾਂ ਦਾ ਹੱਲ ਕੀਤਾ ਜਾਵੇ।
ਜ਼ਿੰਮੇਵਾਰੀ। ਇੱਕ ਹੋਰ ਜਿਹੜੀ ਅਗਲੀ ਗੱਲ ਮੈਂ ਕਰਨੀ ਸੀ ਕਿ ਕੰਮ ਦੇ ਘੰਟੇ, ਹੁਣ ਜਿਹੜਾ ਨਵਾਂ ਕਾਨੂੰਨ ਆਇਆ ਵੀ ਅੱਠ ਘੰਟੇ, ਬਾਰਾਂ ਘੰਟੇ ਤੁਸੀਂ ਜੇ ਕਰੋਗੇ ਤੇ ਐਕਸਟਰਾ ਲੇਬਰ ਇੱਕ ਸੌ ਪੱਚੀ ਘੰਟੇ ਇੱਕ ਕੁਆਟਰ ਵਿੱਚ ਤੁਸੀਂ ਕਰ ਸਕਦੇ ਹੋ। ਤੋ ਇਹ ਰੋ ਇਹ ਹਫਤੇ ਦੇ ਸੱਠ ਘੰਟੇ ਤੱਕ ਇਹ ਗੱਲ ਚਲੀ ਜਾਂਦੀ।
ਇਹ ਜੋ ਅਧਿਐਨ ਨੇ ਇਹ ਇਹ ਯਾਨੀ ਪਾਏ ਗਏ ਹਨ, ਜੋ ਸਾਡਾ ਸਰੀਰ ਹੈ ਨਾ, ਤੁਸੀਂ ਆਪਣੀ ਰੋਜ਼ ਦੀ ਜ਼ਿੰਦਗੀ ਦੇਖੋ, ਜਦੋਂ ਉੱਠਦੇ ਹੋ ਥੋੜੀ ਸੁਸਤੀ ਹੁੰਦੀ ਹੈ, ਚਾਹ ਚੂਹ ਪੀਂਦੇ ਹੋ, ਮਾੜਾ ਮੋਟਾ ਤੁਰਦੇ ਫਿਰਦੇ ਹੋ, ਨਹਾਉਂਦੇ ਧੋਂਦੇ ਹੋ, ਚੁਸਤ ਹੋ ਜਾਂਦੇ, ਇਹ ਰੋਜ਼ ਦਾ, ਇਹ ਹਰੇਕ ਨਾਲ ਹੁੰਦਾ, ਠੀਕ ਹੈ।
ਐਨਰਜੀ ਆ ਜਾਂਦੀ ਹੈ। ਹਰੇਕ ਦਾ।
ਇਹ ਸਮਝ ਲਓ ਤੁਸੀਂ ਮੰਨ ਲਓ ਸੱਤ ਵਜੇ ਉੱਠੇ, ਨੌ ਵਜੇ ਤੱਕ ਤੁਸੀਂ ਕੰਮ ਕਰਨ ਲਈ ਤਿਆਰ ਹੋ। ਨੌ ਤੋਂ ਲੈ ਕੇ ਇੱਕ ਵਜੇ ਤੱਕ ਕੰਮ ਕਰਨ ਤੋਂ ਬਾਅਦ ਹੁਣ ਤੁਹਾਨੂੰ ਸੁਸਤੀ ਆ। ਇਹ ਸਰਕੇਡੀਅਨ ਸਾਈਕਲ ਹੈ। ਇਹ ਸਾਈਕਲ ਹਰੇਕ ਵਿਅਕਤੀ ਦਾ ਸਾਡੀ ਲਾਈਫ ਦਾ ਹਿੱਸਾ ਹੈ। ਫਿਰ ਦੋ ਘੰਟੇ ਬਾਅਦ ਫਿਰ ਤੁਸੀਂ ਦੋ ਘੰਟੇ ਹੋਰ ਕੰਮ ਕਰ ਸਕਦੇ ਹੋ, ਤਿੰਨ ਘੰਟੇ, ਵੱਧ ਤੋਂ ਵੱਧ ਚਾਰ ਘੰਟੇ, ਇਸ ਤੋਂ ਵੱਧ ਕੰਮ ਨਹੀਂ ਕਰ ਸਕਦੇ। ਇਸ ਲਈ ਜਿਹੜਾ ਉਹ ਨਰਾਇਣ ਮੂਰਤੀ, ਫਿਰ ਉਹ ਸੁਬਰਾਮਨਿਅਮ, ਜੋ ਕਹਿੰਦੇ ਨੇ ਕਿ ਹਫਤੇ 'ਚ ਨੱਬੇ ਘੰਟੇ ਕੰਮ ਕਰੇ ਕੰਮ, ਇਹ ਬਿਲਕੁਲ ਹੀ ਗੈਰ ਵਾਜਬ ਹੈ।
ਹੂੰ ਗੈਰ
ਇਹ ਸਿਰਫ ਕਾਰਪੋਰੇਟ ਸੈਕਟਰ ਦੀ ਖੇਡ ਹੈ।
ਡਾਕਟਰ ਸਾਹਿਬ, ਜਦੋਂ ਦੇ ਇਹ ਚਾਰ ਜਿਹੜੇ ਲੇਬਰ ਕੋਡ ਲਾਗੂ ਕੀਤੇ ਸਰਕਾਰ ਨੇ, ਅਖਬਾਰਾਂ ਦੇ ਵਿੱਚ ਇਸ਼ਤਿਹਾਰ, ਅਖਬਾਰਾਂ ਦੇ ਵਿੱਚ ਆਰਟੀਕਲ, ਵੱਡੇ ਵੱਡੇ ਬੋਰਡ ਲਾਏ ਜਾ ਰਹੇ ਹੈ ਕਿ ਬਹੁਤ ਵੱਡਾ ਮਾਰਕਾ ਹੈ ਇਹ ਕੇਂਦਰ ਸਰਕਾਰ ਦਾ ਕਿ ਉਹਨਾਂ ਨੇ ਮਜ਼ਦੂਰਾਂ ਦੇ ਹੱਕ ਦੀ ਗੱਲ ਕੀਤੀ ਹੈ, ਤੇ ਟ੍ਰੇਡ ਯੂਨੀਅਨਾਂ ਕਿਉਂ ਵਿਰੋਧ ਕਰ ਰਹੀਆਂ ਇਹਦਾ?
ਇਹ ਸਰਕਾਰ ਦਾ, ਇਹ ਜਿਹੜੀ ਸਰਕਾਰ ਹੈ ਨਾ, ਇਹ ਤੇਰਾਂ ਕਾਨੂੰਨ ਸੀ, ਉਹਨੇ ਚਾਰ ਕਾਨੂੰਨ ਸਰਕਾਰ ਨੇ ਇਹ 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 ਆਕੂਪੇਸ਼ਨ ਸੇਫਟੀ ਦੇ ਜੋ ਜੋ ਹੁਣ ਜੋ ਕਾਨੂੰਨ ਬਣਾਏ ਹਨ ਨਾ, ਉਨੱਤੀ ਕਾਨੂੰਨਾਂ ਚੋਂ ਚਾਰ ਬਣਾਏ, ਇੱਕ ਕਿੱਤਾ ਮੁਖੀ ਵਾਲਾ ਵਿੱਚ ਹੈ ਜਿਹਦੀ ਆਪਾਂ ਚਰਚਾ ਕਰ ਰਹੇ ਹਾਂ, ਉਹਦੇ ਵਿੱਚ ਪਹਿਲੇ ਕਈ ਹਿੱਸੇ ਸੀਗੇ, ਹੁਣ ਉਹ ਇਹਨਾਂ ਨੇ ਖਤਮ ਕਰਕੇ ਡਿਲੂਟ ਇਸ ਢੰਗ ਨਾਲ ਕੀਤਾ ਕਿ ਪਹਿਲੇ ਅਲੱਗ-ਅਲੱਗ ਕਾਮਿਆਂ ਦੀ ਅਲੱਗ-ਅਲੱਗ, ਜਿਹਦੀ ਗੱਲ ਆਪਾਂ ਪਹਿਲੇ ਵੀ ਥੋੜ੍ਹੀ ਜਿਹੀ ਕੀਤੀ, ਉਹਨਾਂ ਨੂੰ ਕਿਸ ਤਰੀਕੇ ਦੇ ਲਾਭ ਮਿਲਣਗੇ ਜਾਂ ਕੋਈ ਦੁਰਘਟਨਾ ਦੀ ਸਥਿਤੀ ਵਿੱਚ ਕੀ ਕੀ, ਉਹ ਸਾਰੇ ਵੱਖਰੇ ਸੀਗੇ ਤੇ ਹੁਣ ਉਹ ਸਾਰੇ ਇਕੱਠੇ ਕਰਤੇ, ਕਲੱਬ ਕਰਤੇ।
ਇਹ
ਇਹ ਇਹਦੇ ਹੋਣ ਵਾਲਾ ਹੈ ਨਹੀਂ। ਇਹ ਕਿਵੇਂ ਹੋ ਸਕਦਾ ਹੈ? ਇੱਕ ਕੰਮ ਦੀ ਹੋਰ ਕੰਮ ਹੈ, ਦੂਜੇ ਦਾ ਹੋਰ ਕੰਮ ਹੈ, ਉਹਦੇ ਬਾਰੇ ਕੁਝ ਵੀ ਫੈਸਲੇ ਕਰਨੇ ਇੱਕ ਨਹੀਂ ਹੋ ਨਹੀਂ ਹੋ ਸਕਦਾ, ਇਸ ਲਈ ਇਹ ਉਹਨਾਂ ਨੇ ਡਿਲੂਟ ਕੀਤਾ। ਦੂਜਾ ਪਹਿਲੇ ਸੀਗਾ ਇਹ ਇਹ ਜਿਹੜਾ ਕੋਡ ਹੈ ਵੀ ਜੇ ਦਸ ਤੋਂ ਵੱਧ ਕੰਮ ਹੋਣਗੇ ਕਿਸੇ 'ਚ ਤਾਂ ਉਸ ਤੇ ਲਾਗੂ ਹੋਏਗਾ, ਪਰ ਸਾਡੇ ਮੁਲਕ 'ਚ ਜ਼ਿਆਦਾਤਰ ਜਿਹੜਾ ਜੋ ਗੈਰ ਜਥੇਬੰਦਕ ਖੇਤਰ ਵਿੱਚ ਕੰਮ ਹੈ, ਉਹ ਤੇ ਦੋ ਦੋ ਤਿੰਨ ਤਿੰਨ ਸਟਾਫ ਰੱਖੇ ਹੋਏ ਨੇ ਲੋਕਾਂ ਨੇ, ਉਹਨਾਂ ਦੇ ਤੇ ਕਿਸੇ ਪਾਸੇ ਗਿਣਤੀ ਨਹੀਂ ਹੈ ਵਿਚਾਰੇ, ਨਾ ਕੋਈ ਕੰਮ ਦੇ ਘੰਟੇ, ਨਾ ਕੋਈ ਤਨਖਾਹ, ਨਾ ਕੋਈ ਕਾਨੂੰਨ, ਤੇ ਸਿਹਤ ਦਾ ਵੀ ਕੋਈ ਧਿਆਨ ਨਹੀਂ, ਕੋਈ ਉਹਦਾ ਬੀਮਾ ਨਹੀਂ, ਕੁਝ ਨਹੀਂ।
ਗਿਣਤੀ ਨਹੀਂ,
ਕਿਹੜੇ ਮਾਲਿਕ ਕਰਾਉਂਦੇ ਨੇ? ਮਾਲਿਕ ਭਾਵੇਂ ਜਿੰਨੇ ਮਰਜ਼ੀ ਪੈਸੇ ਕਮਾਈ ਜਾਣ, ਮਜ਼ਦੂਰ ਨੂੰ ਧੇਲਾ ਦੇ ਕੇ ਉਹ ਰਾਜੀ ਨਹੀਂ, ਨਾ ਸੁਰੱਖਿਆ।
ਉਹ ਸੁਰੱਖਿਆ ਦੀ ਸ਼ਕਤੀ ਛਤਰੀ ਥੱਲੇ ਨਹੀਂ ਆਉਂਦੇ ਉਹ।
ਫਿਰ ਪਹਿਲੇ ਸੀਗਾ ਕਿ ਇੰਸਪੈਕਸ਼ਨ ਦਾ ਤਰੀਕਾ ਸੀ, ਇੰਸਪੈਕਟਰ ਜਾਂਦਾ ਸੀ, ਚੈੱਕ ਕਰਦਾ ਸੀ, ਉਹ ਠੀਕ ਹੈ, ਸਾਡੇ ਇਸ ਕੰਮ 'ਚ ਵੀ ਕਈ ਊਣਤਾਈਆਂ ਹਨ, ਸਾਨੂੰ ਪਤਾ ਹੈ। ਪਰ ਹੁਣ ਕੀ ਹੋ ਗਿਆ ਕਿ ਇੰਸਪੈਕਟਰ ਇੰਸਪੈਕਟਰ ਨਾਲ ਫੈਸਿਲਿਟੇਟਰ ਹੋਏਗਾ, ਮਤਲਬ ਕਿ ਉਹ ਸਹਾਇਤਾ ਕਰੇਗਾ ਇਹ ਇਹਨੂੰ ਮਾਮਲੇ ਨੂੰ ਸੁਲਝਾਉਣ ਦੀ, ਠੀਕ ਹੈ।
ਜਾਂ ਬੇਨਤੀ ਕਰੇਗਾ ਮਾਲਕਾਂ ਨੂੰ ਵੀ ਤੁਸੀਂ ਦੇਖ ਲਓ, ਹਾਂ,
ਮਾਲਕਾਂ ਨੂੰ ਬੇਨਤੀ ਕਰਕੇ ਆ ਜਾਏਗਾ ਤੇ ਕਾਮੇ ਨੂੰ ਕਹੇਗਾ ਕੋਈ ਨਹੀਂ, ਅਭੀ ਇਸਕਾ ਕੰਮ ਨਹੀਂ ਚੱਲ ਰਹਾ, ਫਿਰ ਦੇਖ, ਇਹ ਜਿਹੀਆਂ ਗੱਲਾਂ ਕਰ ਕੁਰ ਕੇ ਗੱਲ ਨਿਬੇੜ ਕੇ ਆ ਜਾਏਗਾ।
ਕੋਈ ਗੱਲ ਨਹੀਂ,
ਤੇ ਉਹ ਫੈਸਿਲਿਟੇਟਰ ਦਾ ਰੋਲ ਹੋ ਗਿਆ। ਮਤਲਬ ਕਿਸੇ ਵੀ ਕੇਂਦਰ ਦੀ, ਉਦਯੋਗਿਕ ਕੇਂਦਰ ਜਾਂ ਕੋਈ ਵੀ ਕੇਂਦਰ ਦੀ ਜੋ ਇੰਸਪੈਕਸ਼ਨ ਕਰਕੇ ਕਾਮਿਆਂ ਦੀ ਸਿਹਤ ਬਾਰੇ ਧਿਆਨ ਦੇਣ ਦੀ ਗੱਲ ਸੀ, ਉਹ ਸਮਾਪਤ ਹੋ ਗਈ। ਖਾਸ ਤੌਰ ਤੇ ਸਭ ਤੋਂ ਵੱਧ ਸੱਟ ਵੱਜੀ ਹੈ ਜੋ ਠੇਕੇ ਤੇ ਕੰਮ ਕਰਦੇ, ਉਹ ਤਾਂ ਵਿਚਾਰੇ ਉਂਝ ਹੀ ਨਹੀਂ ਬੋਲ ਸਕਦੇ, ਠੇਕੇ ਵਾਲਾ ਮਜ਼ਦੂਰ। ਮੈਂ ਹੁਣ ਕਈ ਵਾਰੀ ਰੇਲ ਗੱਡੀ ਚ ਆਉਂਦਾ, ਸ਼ਤਾਬਦੀ ਮੰਨ ਲਓ, ਇਹ ਜਿਹੀਆਂ ਜਿਹੜੀਆਂ ਗੱਡੀਆਂ ਨੇ, ਉੱਥੇ ਜੋ ਅੰਦਰ ਸਟਾਫ ਕੰਮ ਕਰਦਾ ਹੈ, ਮੈਨੂੰ ਪੁੱਛਦਾ ਨਾ, ਪਿਛਲੀ ਵਾਰੀ ਮੈਂ ਆਇਆ, ਮੈਂ ਪੁੱਛਿਆ ਵੀ ਤੁਹਾਡੀ ਕਿੰਨੀ ਤਨਖਾਹ ਹੈ? ਕਹਿੰਦੇ ਜੀ ਬਾਰਾਂ ਹਜ਼ਾਰ ਰੁਪਏ ਤਨਖਾਹ ਹੈ। ਮੈਂ ਕਿਹਾ ਬਾਰਾਂ ਹਜ਼ਾਰ ਰੁਪਏ ਤਨਖਾਹ, ਕੰਮ ਕਿੰਨੇ ਘੰਟੇ ਕਰਦੇ ਹੋ? ਸਵੇਰੇ ਛੇ ਵਜੇ ਗੱਡੀ ਚੱਲਦੀ ਹੈ ਵੰਦੇ ਭਾਰਤ ਦਿੱਲੀ ਤੋਂ, ਉਹ ਜਾ ਕੇ ਇੱਕ ਵਜੇ, ਡੇਢ ਵਜੇ ਪਹੁੰਚਦੀ ਹੈ ਜੰਮੂ ਕਟੜਾ ਅੱਗੇ, ਥੋੜੀ ਦੇਰ ਬਾਅਦ ਫਿਰ ਵਾਪਸ ਚੱਲ ਪੈਂਦੀ, ਗਿਆਰਾਂ ਵਜੇ ਦਿੱਲੀ ਪਹੁੰਚਦੀ ਹੈ। ਜਿਹੜਾ ਕਾਮਾ ਹੈ, ਜੇ ਉਹਨੇ ਛੇ ਵਜੇ ਗੱਡੀ ਤੇ ਆਉਣਾ, ਉਹਨੂੰ ਪੰਜ ਵਜੇ ਘਰੋਂ ਨਿਕਲਣਾ ਪੈਂਦਾ ਹੈ, ਅੱਧਾ ਘੰਟਾ ਪਹਿਲੇ ਆ ਕੇ ਸਮਾਨ ਇਕੱਠਾ ਕਰਨਾ ਪੈਂਦਾ ਹੈ, ਇਹੀ ਵਾਪਸੀ ਤੋਂ ਬਾਰਾਂ ਵਜੇ ਘਰ, ਬਾਰਾਂ ਤੋਂ ਬਾਅਦ ਆਪਣੇ ਘਰ ਪਹੁੰਚਦਾ ਹੈ। ਸੋ ਉਹ ਉਹ ਮੈਂ ਉਹਨੂੰ ਕਿਹਾ ਤੇਰੀ ਤਨਖਾਹ ਤੇ ਛੇ ਹਜ਼ਾਰ ਵੀ ਨਹੀਂ ਹੈ, ਤੂੰ ਅਠਾਰਾਂ ਘੰਟੇ ਕੰਮ ਕਰਦਾ ਹੈ, ਕੋਈ ਸਿਹਤ ਸੁੱਧਾ ਤੁਹਾਡੀ ਸੰਭਾਲਦਾ? ਸੋ ਉਹਨਾਂ ਦੀ ਜੋ ਹਾਲਤ ਦੇਖ ਕੇ ਮੈਨੂੰ ਲੱਗਿਆ ਵੀ ਕਿੰਨੇ ਹੀ ਕਾਮੇ ਨੇ ਜਿਹੜੇ ਦੂਜੇ ਥਾਵਾਂ ਤੋਂ ਆ ਕੇ ਕੰਮ ਕਰਦੇ ਨੇ, ਉਹਨਾਂ ਦੇ ਕੋਲ ਰਹਿਣ ਦੀ ਵੀ ਥਾਂ ਨਹੀਂ। ਹਾਲਾਂਕਿ ਇਹ ਗੱਲ ਅਨੇਕਾਂ ਸੰਸਥਾਵਾਂ 'ਚ ਇਹ ਗੱਲ ਕਹੀ ਗਈ ਹੈ ਕਿ ਉਹਨਾਂ ਨੂੰ ਬਕਾਇਦਾ ਜਦੋਂ ਬਾਹਰੋਂ ਆਇਆ, ਕੋਈ ਮਕਾਨ ਨਹੀਂ, ਕੁਛ ਨਹੀਂ, ਜੇ ਖਾਣ ਪੀਣ ਨੂੰ ਠੀਕ ਨਹੀਂ, ਰਹਿਣ ਨੂੰ ਠੀਕ ਨਹੀਂ, ਉਹਦੀ ਸਿਹਤ ਕਿਵੇਂ ਹੋਏਗੀ? ਇਹ ਸਭ ਦੀ ਸਹੂਲਤ ਉਹਨੂੰ ਦੇਣ ਦੀ ਲੋੜ ਹੈ। ਲੇਕਿਨ ਇਹ ਗੱਲ ਇੱਕ ਜਿਹੜਾ ਉਹ ਇਹ ਜੋ ਕੰਮ ਦੇ ਘੰਟਿਆਂ ਦੀ ਗੱਲ ਤੇ ਆਪਾਂ ਪਹਿਲੇ ਹੀ ਕਰ ਲਈ ਹੈ, ਤੇ ਹੁਣ ਜੋ ਪਾਰਲੀਮੈਂਟ ਦਾ ਹਾਲ ਇਹ ਹੋ ਗਿਆ ਕਿ ਆਪੇ ਬਿੱਲ ਪਾਸ ਕਰ ਲੈਂਦੇ ਨੇ, ਕਿਸੇ ਦੀ ਸੁਣਵਾਈ ਨਹੀਂ ਹੈ। ਇਹ ਸਰਕਾਰ ਨਾ ਇਵੈਂਟ ਮੈਨੇਜਰ ਹੈ, ਜਿਹਨੂੰ ਕਹਿੰਦੇ ਨਾ ਕੋਈ ਮਾਮਲਾ ਕਿ ਵਿਆਹ ਕਰਨੀ ਹੈ ਜੀ ਕਿਸੇ ਕੰਪਨੀ ਨੂੰ ਆਪਾਂ ਕਹਿੰਦੇ ਨੇ, ਉਸ ਤਰ੍ਹਾਂ ਚੱਲਦੀ ਹੈ, ਲੋਕਾਂ ਦੀ ਨਹੀਂ ਸੁਣਦੀ। ਤੇ ਸੈਕਟਰ ਸਪੈਸੀਫਿਕ ਪ੍ਰੋਟੈਕਸ਼ਨ ਜਿਹਦੀ ਗੱਲ ਪਹਿਲੇ ਵੀ ਹੋਈ ਕਿ ਖਾਨਾਂ ਦੇ ਵਰਕਰ ਦੀ ਕਿਵੇਂ ਪ੍ਰੋਟੈਕਟ, ਉਹ ਸਭ ਗੱਲ ਖਤਮ ਹੋ ਗਈ। ਹੁਣ ਇਹ ਵੀ ਹੈ ਕਿ ਪਹਿਲੇ ਜੋ ਕੋਈ ਮੁਸ਼ਕਲ ਹੁੰਦੀ ਸੀ ਤਾਂ ਕਾਮਾ ਜਾ ਕੇ ਕਿਸੇ ਕੇਂਦਰ ਤੇ ਸ਼ਿਕਾਇਤ ਕਰ ਸਕਦਾ ਸੀ, ਉਹ ਵੀ ਸਾਰਾ ਮੈਕੈਨਿਜ਼ਮ ਕਮਜ਼ੋਰ ਕਰ ਦਿੱਤਾ ਗਿਆ ਹੈ।
ਖਤਮ ਕਰ, ਖਤਮ।
ਸੋ ਇਸ ਬਿੱਲ ਤੋਂ ਬਾਅਦ ਕਾਮਿਆਂ ਦੀ ਸਿਹਤ ਤੇ ਹੋਰ ਮਾੜਾ ਪ੍ਰਭਾਵ ਪੈਣ ਵਾਲਾ ਹੈ, ਜਿਸ ਦਾ ਅੱਗੇ ਪ੍ਰਭਾਵ ਪ੍ਰੋਡਕਸ਼ਨ ਤੇ ਤੇ ਪਏਗਾ, ਪੈਦਾਵਾਰ ਤੇ ਪਏਗਾ, ਸਾਡੇ ਦੇਸ਼ ਦੀ ਜੀਡੀਪੀ ਤੇ ਪਏਗਾ। ਤੇ ਇਹ ਸਰਕਾਰ ਤੇ ਫਿਰ ਵੀ ਕਹੀ ਜਾਏਗੀ, ਹਾਲਾਂਕਿ ਹੁਣ ਉਹ ਇਹ ਅੰਕੜਾ ਆ ਰਿਹਾ ਵੀ ਜੀਡੀਪੀ ਸਾਰੀ ਢਾਈ ਪਰਸੈਂਟ ਹੈ, ਇਹ ਕਹਿ ਰਹੇ ਅੱਠ ਪੁਆਇੰਟ ਦੋ ਪਰਸੈਂਟ ਹੈ। ਇਹ ਕੁਝ ਵੀ ਕਹੀ ਜਾਣ, ਸਾਡਾ ਪ੍ਰਧਾਨ ਮੰਤਰੀ ਕੁਝ ਵੀ ਕਹੀ ਜਾਂਦਾ, ਕੋਈ ਹੈ ਨਹੀਂ ਨਾ।
ਅ, ਸੋ ਦੋਸਤੋ, ਅ, ਡਾਕਟਰ ਸਾਹਿਬ ਨੇ ਸਿਹਤ ਠੀਕ ਨਾ ਹੋਣ ਦੇ ਬਾਵਜੂਦ ਅੱਜ ਸਾਡੇ ਨਾਲ ਗੱਲਬਾਤ ਕੀਤੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅ, ਮੈਂ ਸਰੋਤਿਆਂ ਨੂੰ ਸਿਰਫ ਇੱਕ ਗੱਲ ਕਹਿ ਕੇ ਆਪਣੀ ਗੱਲ ਖਤਮ ਕਰਾਂਗਾ ਕਿ ਜਿਹੜੇ ਤੇਰਾਂ ਲੇਬਰ ਕਾਨੂੰਨ ਸ਼ੁਰੂ ਤੋਂ ਬਣੇ ਸੀ, ਉਹਨਾਂ ਨੂੰ ਜਿਹੜਾ ਖਤਮ ਕੀਤਾ ਹੈ, ਉਹ ਕਾਨੂੰਨ ਇਸ ਤਰ੍ਹਾਂ ਹਨ: ਫੈਕਟਰੀ ਐਕਟ ਉੱਨੀ ਸੌ ਅਠਤਾਲੀ, ਪਲਾਂਟੇਸ਼ਨ ਲੇਬਰ ਐਕਟ ਉੱਨੀ ਸੌ ਇਕਵੰਜਾ, ਮਾਈਨਜ਼ ਐਕਟ ਉੱਨੀ ਸੌ ਬਵੰਜਾ, Building and Other Construction Workers Regulation and Employment Conditions Service Act ਉੱਨੀ ਸੌ ਛਿਆਨਵੇਂ, ਮੋਟਰ ਟਰਾਂਸਪੋਰਟ ਵਰਕਰਜ਼ ਐਕਟ ਉੱਨੀ ਸੌ ਇਕਾਹਠ, Beedi and Cigar Workers Act ਉੱਨੀ ਸੌ ਛਿਆਹਠ, ਕੰਟਰੈਕਟ ਲੇਬਰ ਐਕਟ ਉੱਨੀ ਸੌ ਸੱਤਰ, Sales Employees Condition of Service Act ਉੱਨੀ ਸੌ ਛਿਹੱਤਰ, Inter State Migrant Workers Act ਉੱਨੀ ਸੌ ਉਨਾਸੀ, Cine Workers and Cinema Theatre Workers Act ਉੱਨੀ ਸੌ ਇਕਿਆਸੀ, Dock Workers Safety, Health and Welfare Act ਉੱਨੀ ਸੌ ਛਿਆਸੀ, ਵਰਕਿੰਗ ਜਰਨਲਿਸਟ ਐਕਟ ਉੱਨੀ ਸੌ ਪਚਵੰਜਾ ਅਤੇ Working Journalist Fixation of Wages Act ਉੱਨੀ ਸੌ ਅਠਵੰਜਾ ਹਨ। ਸੋ ਸਾਥੀਓ, ਅਹ,
ਭਾਟੀਆ ਜੀ, ਮੈਂ ਇੱਕ ਹੋਰ ਗੱਲ ਕਵਾਂਗਾ, ਇਹਨਾਂ ਐਕਟਾਂ ਤੋਂ ਬਾਅਦ ਨਵੇਂ ਕਿਸਮ ਦੇ ਕਾਮੇ ਆ ਗਏ, ਹੁਣ IT sector ਦੇ ਕਾਮੇ ਆ ਗਏ, ਗਿਗ ਵਰਕਰ ਆ ਗਏ, ਇਹ ਜੀ ਜਿਨ੍ਹਾਂ ਨੂੰ ਅਸਲ 'ਚ ਕਾਮਿਆਂ ਦਾ ਦਰਜਾ ਹੀ ਨਹੀਂ ਹੈ, ਤੇ ਸਰਕਾਰ ਕਹਿੰਦੀ ਹਮ ਉਨਕੇ ਲਈ ਇਹ ਕਰੇਂਗੇ, ਪਹਿਲੇ ਵਾਲਿਆਂ ਨੂੰ ਤਾਂ ਤੁਸੀਂ ਕਰ ਨਹੀਂ ਰਹੇ ਕੁਝ।
ਕਰ ਆ ਗਏ, ਦਰਜਾ ਹੀ ਨਹੀਂ ਮਿਲਿਆ। ਸੋ ਸਰੋਤਿਓ, ਤੁਹਾਡਾ ਧੰਨਵਾਦ ਹੈ। ਜੇ ਸਾਡੀ ਗੱਲਬਾਤ ਚੰਗੀ ਲੱਗੇ ਤੇ ਇਹਨੂੰ ਲਾਈਕ ਤੇ ਸ਼ੇਅਰ ਕਰੋ। ਮੈਂ ਐਮ ਐਸ ਭਾਟੀਆ, ਜਨਰਲ ਸਕੱਤਰ, ਏਟਕ, ਜ਼ਿਲ੍ਹਾ ਲੁਧਿਆਣਾ।